ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਜੋ ਤੁਹਾਨੂੰ ਦੱਸਣ ਜਾ ਰਹੇ ਹਾਂ, ਇੱਕ ਪ੍ਰਵਾਸੀ ਨੇ ਇੱਕ ਜੋ ਪੰਜਾਬੀ ਕੁੜੀ ਨਾਲ ਜੋ ਇੱਕ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਆ। ਜੋ ਉਹ ਕੁੜੀ ਆਪਣੀ ਡਿਊਟੀ ਨਿਭਾ ਰਹੀ ਸੀ, ਜੋ ਚੰਡੀਗੜ੍ਹ ਦੀ ਇਹ ਖਬਰ ਆ, ਜਿੱਥੇ ਆਪਣੇ ਨਿਹੰਗ ਸਿੰਘ ਪਹੁੰਚ ਜਾਂਦੇ ਆ, ਫਿਰ ਸੋਧਾ ਲਾਉਂਦੇ ਆ ਪ੍ਰਵਾਸੀ ਨੂੰ ਚੰਗੀ ਤਰ੍ਹਾਂ, ਕਿਉਂਕਿ ਉਹ ਕੁੜੀ ਆਪਣਾ ਜਿਵੇਂ ਆਪਾਂ ਕਹਿੰਦੇ ਆ ਕਿਤੇ ਡਿਊਟੀ ਕਰ ਰਹੀ ਸੀ, ਜਿਹੜੇ ਉੱਥੋਂ ਦੇ ਮੁੱਖ ਸੀ ਉਹ ਪ੍ਰਵਾਸੀ ਸੀਗਾ, ਤੇ ਕਹਿਣ ਦਾ ਮਤਲਬ ਜਿਵੇਂ ਆਪਾਂ ਕਹਿੰਦੇ ਕੋਈ ਅਫਸਰ ਹੋਊਗਾ ਉੱਥੋਂ ਦਾ, ਤੇ ਆਪਣੇ ਜਿਹੜੀਆਂ ਕੁੜੀਆਂ ਉੱਥੇ ਪੰਜਾਬੀ ਨੌਜਵਾਨ ਕੁੜੀਆਂ ਕੰਮ ਕਰਦੀਆਂ, ਤਾਂ ਉਹਨੂੰ ਇੱਕ ਗਲਤ ਮੈਸੇਜ ਕਰਦਾ ਸੀ ਰਾਤ ਨੂੰ ਹਰ ਰੋਜ਼ WhatsApp ਤੇ। ਤਾਂ ਬਾਕੀ ਉਹਨੂੰ ਕਿਹਾ ਗਿਆ, ਧਮਕੀ ਦਿੱਤੀ ਗਈ ਵੀ ਨਹੀਂ ਤਾਂ ਤੈਨੂੰ ਮੈਂ ਨੌਕਰੀ ਤੋਂ ਹਟਾ ਦਿੱਤਾ ਜਾਊ, ਨਹੀਂ ਮੇਰੇ ਨਾਲ ਗਲਤ ਸੰਬੰਧ ਬਣਾ। ਕਹਿਣ ਦਾ ਮਤਲਬ ਉਸ ਕੁੜੀ ਨੇ ਆਪਣੇ ਨਿਹੰਗ ਸਿੰਘ ਜਿਵੇਂ ਆਪਣੇ ਇਹ ਪਹੁੰਚ ਗਏ ਮੌਕੇ ਤੇ ਤੇ ਚੰਗੀ ਤਰ੍ਹਾਂ ਉਹਨੂੰ ਸੋਧਾ ਲਾਇਆ। ਗੱਲ ਹੁਣ ਇੰਨੀ ਕੁ ਕਹਾਂਗੇ, ਜਿਹੜੀਆਂ ਸਾਡੀ ਪੰਜਾਬੀ ਕੁੜੀਆਂ ਜੋ ਵੀ ਜਿਵੇਂ ਇਹ ਤਾਂ ਕੁੜੀ ਚਲੋ ਚੰਗੀ ਸੀਗੀ, ਉਹਨੇ ਆਪਣੇ ਪਰਿਵਾਰ ਨੂੰ ਤੇ ਉਹ ਆਪਣੇ ਜਿਹੜੇ ਖਾਲਸੇ ਹੈਗੇ ਨਿਹੰਗ ਸਿੰਘ, ਜੋ ਮੈਂ ਇੰਨਾ ਕਹਿਣਾ ਚਾਹਣਾ, ਜੇ ਆਪਣੇ ਖਾਲਸਾ ਪੰਥ ਨਾ ਹੋਵੇ ਤਾਂ ਬਹੁਤ ਧੱਕਾਸ਼ਾਹੀ ਹੋ ਸਕਦੀ ਹੈ ਪੰਜਾਬ ਦੇ ਵਿੱਚ। ਚਾਰੇ ਪਾਸੋਂ ਜਿਹੜੇ ਪ੍ਰਵਾਸੀ ਆ ਇਹ ਵੀ ਚੱਲਦੇ ਆ ਇਹਨਾਂ ਤੋਂ। ਸਾਡੇ ਜਿਹੜੇ ਖਾਲਸਾ ਰਾਜ ਨਿਹੰਗ ਸਿੰਘ ਆ ਜਿਹੜੇ, ਜਦੋਂ ਉੱਥੇ ਪਹੁੰਚੇ, ਉਹ ਦੇਖ ਕੇ ਇਹਨਾਂ ਨੂੰ ਮੁੜ ਕੇ ਉੱਥੇ ਗਲਤੀ ਵੀ ਮੰਨੀ ਆ ਉਹਨੇ, ਤਾਂ ਪਹਿਲਾਂ ਮੰਨ ਨਹੀਂ ਰਿਹਾ ਸੀ। ਜਦੋਂ ਉਹਨੂੰ ਕਿਹਾ ਵੀ ਤੇਰੇ ਥਾਪੜੇ ਥੁਪੜੇ ਪੈਣਗੇ ਚੰਗੀ ਤਰ੍ਹਾਂ, ਉਹਨੂੰ ਬਣਾਇਆ ਵੀ ਚੰਗੀ ਤਰ੍ਹਾਂ ਸਮਾਰ ਕੇ, ਤਾਂ ਫਿਰ ਪੈਰੀ ਹੱਥ ਵੀ ਲਵਾਏ ਗਏ ਤੇ ਜਿਹੜੀ ਕੁੜੀ ਦੇ ਜਿੰਨਾ ਕੁ ਉੱਥੋਂ ਆਪਦਾ ਆਪਣੀ ਕੰਮ ਕਰਿਆ ਜਿਹੜਾ ਪੈਸਾ ਧੇਲਾ ਉਹ ਵੀ ਦਵਾਇਆ ਗਿਆ। ਬਾਕੀ ਉਹਨੂੰ ਇਹ ਵੀ ਕਿਹਾ ਗਿਆ ਦੁਬਾਰਾ ਤੋਂ ਜੀ ਅੱਗੇ ਤੋਂ ਕੋਈ ਹੋਰ ਕੋਈ ਕੁੜੀ ਨਾਲ ਵੀ ਹਰਕਤ ਹੁੰਦੀ ਆ, ਕੱਲੀ ਇਸੇ ਨਾਲ ਹੀ ਨਹੀਂ, ਇਹ ਕੁੜੀ ਕੰਮ ਵੀ ਇੱਥੇ ਕਰੂ, ਜੇ ਇਦੋਂ ਬਾਅਦ ਕੋਈ ਕੋਈ ਹੋਰ ਗਲਤ ਸਾਨੂੰ ਖਬਰ ਆ ਗਈ ਤਾਂ ਤੇਰਾ ਇੱਥੋਂ ਨਾਮੋ ਨਿਸ਼ਾਨ ਹੀ ਮਿਟ ਜਾਣਾਗਾ। ਤੇ ਇਹ ਪ੍ਰਵਾਸੀ ਆ ਜਿਹਨੂੰ ਆਪਾਂ ਕਹਿੰਦੇ ਆ ਭਈਏ, ਇੱਧਰ ਆ ਕੇ ਰਾਜ ਕਰਦੇ ਆ। ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਇਹਨਾਂ ਦੇ ਥੱਲੇ ਕੰਮ ਕਰ ਰਹੇ ਆ। ਰੇਹੜੀਆਂ ਤੇ ਜਾ ਕੇ ਦੇਖ ਲਓ, ਫਲ ਫਰੂਟ ਦੀਆਂ ਰੇਹੜੀਆਂ ਤੇ, ਸਬਜ਼ੀਆਂ ਤੇ ਰੇਹੜੀਆਂ ਤੇ ਇਹ ਹੈਗੇ ਭਈਏ, ਮੰਡੀਆਂ ਮੰਡੀਆਂ ਦੇ ਵਿੱਚ ਭਈਏ, ਫੈਕਟਰੀਆਂ 'ਚ ਭਈਏ। ਪੰਜਾਬੀ ਦਾ ਤਾਂ ਸਾਡੇ ਕਿਤੇ ਨਾਮ ਹੀ ਨਹੀਂ, ਸਾਡਾ ਪੰਜਾਬੀ ਤਾਂ ਦਿਹਾੜੀ ਦੱਪਿਆਂ ਜੋਗਰੇ ਆ ਕਰਨ ਵਾਲੇ ਰਹਿ ਗਏ। ਸਾਰੇ ਰਾਜ ਭਾਗ ਮੇਰੇ ਸਾਲਿਆਂ ਨੇ ਇਹਨਾਂ ਨੇ ਸਾਂਭ ਰੱਖੇ ਆ ਭਈਆਂ ਨੇ। ਗਾਲ ਤਾਂ ਮੈਂ ਕੱਢਦਾ ਨਹੀਂ ਹੁੰਦਾ, ਪਰ ਅੱਜ ਗਾਲ ਨਿਕਲ ਗਈ ਗੁੱਸੇ ਦੇ ਵਿੱਚ, ਕਿਉਂਕਿ ਜਿਹੜੀ ਇਹ ਪੰਜਾਬੀ ਕੁੜੀ ਆ, ਇਹਨੂੰ ਇਹ ਭਈਏ ਨੇ ਆਪਣੇ ਵੱਲੋਂ ਕਿਹਾ ਗਿਆ ਵੀ ਮੇਰੇ ਨਾਲ ਗਲਤ ਸੰਬੰਧ ਬਣਾ ਤੂੰ, ਵੀ ਨਹੀਂ ਤੈਨੂੰ ਨੌਕਰੀ ਤੋਂ ਹਟਾ ਦਿੱਤਾ ਜਾਊ, ਇਹ ਧਮਕੀ ਦਿੱਤੀ ਗਈ। ਇਹ ਤਾਂ ਕੁੜੀ ਚੰਗੀ ਸੀ, ਨਿਹੰਗ ਸਿੰਘ ਸਾਡੇ ਨਾ ਪਹੁੰਚਦੇ ਤਾਂ ਕੁਛ ਮਰਜ਼ੀ ਕਰੀ ਜਾਣ ਇਹ, ਉਹਨਾਂ ਪੁਲਿਸ ਨਹੀਂ ਪਹੁੰਚਦੀ ਸਮੇਂ ਤੇ, ਨਾ ਪੁਲਿਸ ਕਰੇ ਕੁਛ। ਪੰਜਾਬ ਪੁਲਿਸ ਕੁਛ ਨਹੀਂ ਕਰਦੀ। ਜੇ ਮੈਂ ਕਹਿਣਾ ਨਿਹੰਗ ਸਿੰਘ ਨਾ ਹੋਣ ਸਾਡੇ, ਖਾਲਸਾ ਪੰਥ ਨਾ ਹੋਵੇ, ਤਾਂ ਦੁਨੀਆ ਤੇ ਧੱਕਾਸ਼ਾਹੀ ਬਹੁਤ ਚੱਲਣ। ਕਈ ਥਾਵਾਂ ਤੇ ਪ੍ਰਵਾਸੀ ਜਦੋਂ ਧੱਕਾ ਕਰਦੇ ਆ, ਸਾਡੇ ਨਿਹੰਗ ਸਿੰਘ ਪਹੁੰਚਦੇ ਆ ਤੇ ਆਪਾਂ ਸਤਿਕਾਰ ਕਰਦੇ ਆ ਉਹਨਾਂ ਨੂੰ ਬਈ, ਜਿਹੜਾ ਸਾਡੇ ਜੋ ਨਿਹੰਗ ਸਿੰਘ ਆ, ਜੋ ਵੀ ਸਾਡੇ ਜਿਵੇਂ ਸਿੱਖ ਪੰਥ ਆ, ਆਪਾਂ ਉਹਨਾਂ ਨੂੰ ਸਤਿਕਾਰ ਕਰਦੇ ਆ। ਆਪਾਂ ਚਾਹੇ ਕੇਸਧਾਰੀ ਨਹੀਂ ਵੀ, ਚਾਹੇ ਆਪਣਾ ਅੰਮ੍ਰਿਤ ਨਹੀਂ ਛਕਿਆ, ਪਰ ਨਹੀਂ ਆਪਣਾ ਦਿਲ ਦੇ ਵਿੱਚ ਬਈ ਸਿੰਘ ਬੈਠਾ ਹੋਇਆ, ਆਪਣੇ ਅੰਦਰ ਸਿੰਘ ਬੈਠਾ, ਕਿਉਂਕਿ ਆਪਣਾ ਵੀ ਖੂਨ ਪੰਜਾਬੀ, ਪੰਜਾਬ ਦੇ ਆਪਾਂ ਰਹਿਣ ਵਾਲੇ ਆ, ਪੰਜਾਬ ਦਾ ਖੂਨ ਆਪਣਾ, ਪੰਜਾਬ 'ਚ ਜੰਮੇ ਪਲੇ ਆ, ਤਾਂ ਖੂਨ ਉਦੋਂ ਉਛਲਦਾ ਜਦੋਂ ਕੋਈ ਸਾਡੇ ਪੰਜਾਬ ਦੇ ਵਿੱਚ ਕੋਈ ਧੀਆਂ ਭੈਣਾਂ ਨਾਲ ਗਲਤ ਕਰ ਰਿਹਾ ਜਾਂ ਕੋਈ ਬਾਹਰਲੇ, ਜਿਵੇਂ ਹੁਣ ਇਹ ਪ੍ਰਵਾਸੀ ਆ, ਤਾਂ ਇਹ ਧੱਕਾ ਕਰ ਰਹੇ ਆ। ਤਾਂ ਮੈਨੂੰ ਤਾਂ ਮੈਂ ਕਈ ਖਬਰਾਂ ਹੁਣ ਜਿਹੜੇ ਡੀਪੋਰਟ ਹੋ ਕੇ ਆਏ ਆ ਪੰਜਾਬੀਆਂ ਤੇ ਵੀ ਪਾਈ ਆ ਵੀ ਬਾਹਰ ਨਾ ਜਾਓ ਭਾਈ, ਉੱਥੇ ਵੀ ਬੇਸ਼ੱਕੀ ਹੁੰਦੀ ਆ ਪੰਜਾਬੀ ਮੁੰਡੇ ਕੁੜੀਆਂ ਨਾਲ। ਤਾਂ ਜਿਹੜਾ ਸਾਡਾ ਖੂਨ, ਜਦੋਂ ਅਸੀਂ ਜੰਮੇ ਪਲੇ ਪੰਜਾਬ 'ਚ, ਤਾਂ ਸਾਨੂੰ ਗੁੱਸਾ ਆਉਣਾ। ਤਾਂ ਮੈਂ ਗੱਲ ਇਹੀ ਕਹਿਣ ਜਾ ਰਿਹਾ ਸੀ ਵੀ ਜੇ ਸਾਡੇ ਖਾਲਸਾ ਪੰਥ ਨਾ ਹੋਵੇ ਤਾਂ ਦੁਨੀਆ ਦੇ ਵਿੱਚ ਧੱਕੇਸ਼ਾਹੀ ਬਹੁਤ ਹੋਵੇ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਥਾਂ ਥਾਂ ਤੇ ਜਦੋਂ ਕਿਤੇ ਪ੍ਰਵਾਸੀ ਧੱਕਾ ਕਰਦੇ ਆ ਪੰਜਾਬੀ ਨਾਲ, ਉੱਥੇ ਪਹਿਲਾਂ ਸਾਡੇ ਨਿਹੰਗ ਸਿੰਘ ਪਹੁੰਚਦੇ ਆ ਇਹਨਾਂ ਨੂੰ ਸੋਧਾ ਲਾਉਣ ਵਾਸਤੇ। ਉਹਦੇ ਮੈਂ ਫਤਿਹਗੜ੍ਹ ਸਾਹਿਬ ਦੀ ਜਿਹੜਾ ਕਹਿੰਦਾ ਸੀ ਚਿਕਨ ਦੀ ਪਲੇਟ ਫ੍ਰੀ ਦਊਂਗਾ, ਉੱਥੇ ਵੀ ਫਿਰ ਸੋਧਾ ਲਾਇਆ। ਫਿਰ ਚੰਡੀਗੜ੍ਹ, ਉੱਥੇ ਵੀ ਸਾਡੇ ਨਿਹੰਗ ਸਿੰਘ ਪਹੁੰਚੇ। ਵੀ ਮੈਂ ਕਹਿਣਾ ਪੁਲਿਸ ਤਾਂ ਬਾਅਦ ਦੇ ਵਿੱਚ ਜਾਂਦੀ ਆ, ਪਹਿਲਾਂ ਸਾਡੇ ਜੋ ਆਪਾਂ ਕਹਿ ਦਈਏ ਸਾਡੀ ਕੱਡ ਸਰਕਾਰ ਜੋ ਸਾਡੀ ਖਾਲਸਾ ਪੰਥ ਦੀ ਬਣੀ ਆ। ਜਿਵੇਂ ਇਸ ਕੁੜੀ ਨੂੰ ਇਸ ਨੇ ਧਮਕੀ ਦਿੱਤੀ ਹੈ, ਜਿਹੜਾ ਪ੍ਰਵਾਸੀ ਕਹਿੰਦਾ ਵੀ ਨਹੀਂ ਤੂੰ ਮੇਰੇ ਸਰੀਰਕ ਸੰਬੰਧ ਬਣਾ, ਨਹੀਂ ਤੈਨੂੰ ਹਟਾ ਦਿੱਤਾ ਜਾਊ। ਇਹ ਕਿੱਥੋਂ ਦੀ ਡਿਊਟੀ ਹੈ ਬਈ? ਇਹਦਾ ਮਤਲਬ ਤਾਂ ਫਿਰ ਤੁਹਾਡੀ ਮੰਨੋ ਗੱਲ, ਜੇ ਉਹ ਕੋਈ ਕੁੜੀ ਮਾੜੀ ਹੁੰਦੀ ਤਾਂ ਅੱਗੋਂ ਤੁਹਾਡੇ ਨਾਲ ਜੇ ਸੰਬੰਧ ਬਣਾਉਂਦੀ ਤਾਂ ਇਹਦਾ ਮਤਲਬ ਫਿਰ ਤੁਸੀਂ ਰੱਖੋਗੇ। ਸ਼ਰੇਆਮ ਧੱਕਾ ਕਰ ਰਿਹਾ ਪ੍ਰਵਾਸੀ ਹੈ ਜਿਹੜਾ, ਹੁਣ ਦੱਸੀ ਜਾਂਦਾ ਤਾਂ ਵੀ ਜੇ ਤਾਂ ਸੰਬੰਧ ਬਣਾਏਗੀ ਤਾਂ ਠੀਕ ਹੈ, ਨਹੀਂ ਵੀ ਤੈਨੂੰ ਹਟਾ ਦਿੱਤਾ ਜਾਊਗਾ। ਇਹ ਧਮਕੀ ਦੇ ਰਿਹਾ ਹੈਗਾ ਪ੍ਰਵਾਸੀ ਹੈ ਜਿਹੜਾ, ਵੀ ਸਾਡੀਆਂ ਪੰਜਾਬੀ ਕੁੜੀਆਂ ਕੋਈ ਵੀ ਸੁਰੱਖਿਅਤ ਨਹੀਂ ਹੈਗੀ। ਜੋ ਹੁਣ ਇਕੱਲੇ ਪ੍ਰਵਾਸੀਆਂ ਕੋਲੇ ਪੰਜਾਬੀ ਕੁੜੀਆਂ ਜਾਂਦੀਆਂ ਦਫ਼ਤਰ ਦੇ ਵਿੱਚ, ਕੁਝ ਵੀ ਕਹੀ ਜਾਣ, ਇਹਦਾ ਕੁੜੀ ਅੱਗੋਂ ਸਹੀ ਸੀ, ਇਹਨੇ ਦੱਸਤਾ ਪਰਿਵਾਰ ਨੂੰ। ਕਈ ਥਾਵਾਂ ਤੇ ਪੰਜਾਬ ਦੇ ਵਿੱਚ ਕੁੜੀਆਂ ਲੈ ਕੇ ਭੱਜਿਆ ਪ੍ਰਵਾਸੀ, ਤੇ ਸਾਡੇ ਹੀ ਲੋਕ ਜਿਵੇਂ ਸਾਡੇ ਜੱਟ ਜ਼ਿਮੀਂਦਾਰ, ਇਹਨਾਂ ਨੂੰ ਮੋਟਰਾਂ ਤੇ, ਮੈਂ ਪਹਿਲਾਂ ਵਾਲੀ ਵੀਡੀਓ 'ਚ ਵੀ ਦੱਸਿਆ, ਮੋਟਰਾਂ ਤੇ ਕਮਰੇ ਦੇ ਦਿੰਦੇ ਆ, ਘਰਾਂ 'ਚ ਵਾੜ ਲੈਂਦੇ ਆ, ਫਿਰ ਇਹ ਘਰ ਦਾ ਭੇਤ ਲੈ ਕੇ ਘਰਦਿਆਂ ਦੀ ਗਲ ਘੋਟ ਕੇ ਤੇ ਪੈਸਾ ਧੇਲਾ ਲੈ ਕੇ ਭੱਜ ਜਾਂਦੇ ਆ, ਮੁੜ ਕੇ ਬਾਅਦ 'ਚ ਰੋਂਦੇ ਆ। ਜਿਵੇਂ ਉਸ ਦਿਨ ਲੱਖਾ ਸਿਧਾਣਾ ਦੀ ਗੱਲ ਦੱਸੀ, ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ, ਛੇ ਸਾਲ ਦੀ ਬੱਚੀ ਸੀ, ਸਕੂਟਰੀ ਤੇ ਭਈਏ ਨੂੰ ਭੇਜਤਾ ਲੈਣ ਵੀ ਵੈਨ ਆਉਂਦੀ ਆ ਤੇ ਚੜ੍ਹਾ ਲਿਆ ਬੱਚੀ ਨੂੰ। ਛੇ ਸਾਲ ਦੀ, ਸੱਤ ਸਾਲ ਦੀ ਬੱਚੀ ਸੀ, ਤਾਂ ਮੂਹਰੇ ਸਕੂਟਰੀ ਤੇ ਖਿਲਾਰ ਕੇ ਤੇ ਗਲਤ ਹਰਕਤ ਕਰਦਾ ਆਵੇ। ਜੇ ਸਾਡੇ ਪੰਜਾਬੀਆਂ ਨੇ ਦੇਖ ਕੇ ਤੇ ਉਹਨਾਂ ਦੇ ਘਰੇ ਦੱਸਤਾ ਵੀ ਭਾਈ ਇਹਨੂੰ ਨਾ, ਇਹ ਪ੍ਰਵਾ ਗਲਤ ਹਰਕਤਾਂ ਕਰਦਾ ਆਉਂਦਾ ਸੀ ਕੁੜੀ ਨਾਲ, ਤਾਂ ਨਾਲੇ ਤਾਂ ਉਸ ਨੌਜਵਾਨਾਂ ਨੇ ਉਹਨੂੰ ਭਈਏ ਨੂੰ ਬਣਾਇਆ ਚੰਗੀ ਤਰ੍ਹਾਂ, ਨਾਲੇ ਕੁੜੀ ਨੂੰ ਤੇ ਉਸ ਭਈਏ ਨੂੰ ਉਹਨਾਂ ਦੇ ਘਰੇ ਸ਼ਿਕਾਇਤ ਲਾਈ ਵੀ ਭਾਈ ਇਹ ਗਲਤ ਹਰਕਤ ਕਰਦਾ। ਉਲਟਾ ਉਹਦੇ ਗਲ ਪੈ ਗਏ ਉਹ ਜਿਹੜੇ ਦੱਸਣ ਗਏ ਸੀ ਪੰਜਾਬੀ, ਕਹਿੰਦੇ ਸਾਡਾ ਤਾਂ ਇਹ ਮੁੱਦਤਾਂ ਤੋਂ ਕੰਮ ਕਰਦਾ ਆਇਆ, ਪੱਚੀ ਸਾਲ ਹੋ ਗਏ, ਤੁਸੀਂ ਇਹਦੇ ਗਲ ਪੈ ਰਹੇ ਹੋ, ਇਹ ਤਾਂ ਰੋਜ਼ ਲੈ ਕੇ ਆਉਂਦਾ ਕੁੜੀ ਨੂੰ। ਉਹ ਕਹਿੰਦੇ ਚਲੋ ਭਾਈ ਠੀਕ ਆ। ਇਹ ਥਾਂ ਥਾਂ ਤੇ ਫੇਰ ਚੰਡੀਗੜ੍ਹ ਦੀ ਗੱਲ ਦੱਸਣ ਜਾ ਰਹੇ ਤੁਹਾਨੂੰ। ਇੱਕ ਪੋਤੀ ਤਾਂ ਇੱਕ ਉਹਦਾ ਦਾਦਾ ਜੀ ਦੋਨੇ ਆ ਰਹੇ ਸੀ। ਜਿਵੇਂ ਆਪਾਂ ਕਹਿ ਦਈਏ ਵੀ ਅਕਸਰ ਆਪਾਂ ਬੱਚਿਆਂ ਨੂੰ ਲੈ ਹੀ ਜਾਂਦੇ ਆ, ਦੁਕਾਨ ਬੰਦ ਕਰਕੇ ਤੇ ਆ ਰਹੇ ਸੀ ਸਕੂਟਰੀ ਤੇ, ਮੂਹਰੇ ਜਾ ਰਹੇ ਸੀ ਭਈਏ ਤਿੰਨ ਡੱਕੇ ਹੋਏ ਸ਼ਰਾਬ ਦੇ। ਉਸ ਨੇ ਕੁੜੀ ਨੇ ਹਾਰਨ ਵੀ ਮਾਰਿਆ ਬਰਾਬਰ ਤੇ ਹੋ ਕੇ, ਕਹਿੰਦਾ ਵੀਰੇ ਸਾਈਡ ਤੇ ਕਰ ਲਓ। ਸਮਾਂ ਦੀ ਭਈਆਂ ਨੇ ਮੂਹਰੇ ਮੋਟਰਸਾਈਕਲ ਲਾ ਕੇ ਕੁੜੀ ਦੇ ਗਲ 'ਚ ਜਿਹੜੀ ਚੁੰਨੀ ਸੀ ਉਹ ਗਲ 'ਚ ਪਾ ਕੇ ਤੇ ਉਹ ਕੁੜੀ ਬਜ਼ੁਰਗ ਸਾਈਡ ਤੇ ਖੜ ਗਿਆ, ਕੰਬਣ ਲੱਗ ਗਿਆ ਵਿਚਾਰੇ ਤੋਂ। ਉਹ ਤੋਂ ਕੀ ਹੋਣਾ ਸੀ ਹੁਣ? ਉਹ ਤਾਂ ਉੱਥੇ ਪੰਜਾਬੀ ਮੁੰਡੇ ਦੇਖੀ ਜਾਂਦੇ ਸੀ। ਚੰਗੀ ਤਰ੍ਹਾਂ ਭਈਏ ਨੂੰ ਬਣਾਇਆ ਪਹਿਲਾਂ ਤਾਂ, ਨਾਲੇ ਉਸ ਕੁੜੀ ਨੂੰ ਤੇ ਬਜ਼ੁਰਗ ਨੂੰ ਘਰੇ ਛੱਡ ਕੇ ਆਏ। ਰਾਤ ਨੂੰ ਸੱਤ ਵਜੇ ਦਾ ਟਾਈਮ ਸੀ, ਅੱਠ ਵਜੇ ਦਾ। ਵੀ ਥਾਂ ਥਾਂ ਇਹ ਪ੍ਰਵਾਸੀਆਂ ਦਾ ਧੱਕਾ ਹੋ ਰਿਹਾ। ਕਈ ਵੀਡੀਓ ਮੈਂ ਪਹਿਲਾਂ ਵੀ ਪ੍ਰਵਾਸੀਆਂ ਤੇ ਪਾਏ ਪਾਈਆਂ ਵੀ ਦਫ਼ਤਰ ਦੇ ਵਿੱਚ ਇਹਨਾਂ ਦਾ ਮੇਨ ਆਗੂ ਹੁੰਦਾ ਜਿਹੜੇ, ਤੇ ਉਹਨਾਂ ਦੇ ਥੱਲੇ ਸਾਡੇ ਪੰਜਾਬੀ ਮੁੰਡੇ ਕੁੜੀਆਂ ਕੰਮ ਕਰਦੇ ਆ। ਤਾਂ ਹੁਣ ਜਿਹੜਾ ਇਹਨੂੰ ਬਈ ਸੋਧਾ ਲਾਇਆ ਚੰਗੀ ਤਰ੍ਹਾਂ, ਬਾਅਦ ਚ ਨਾਲੇ ਮਨਾਈ ਗਲਤੀ ਤੇ ਨਾਲੇ ਇਹਦੇ ਤੋਂ ਪੈਰੀਂ ਹੱਥ ਲਵਾਏ ਗਏ, ਨਾਲੇ ਇਸ ਨੂੰ ਕਿਹਾ ਗਿਆ ਵੀ ਜੇ ਇਹ ਤੋਂ ਬਾਅਦ ਕੋਈ ਹਰਕਤ ਸਾਡੇ ਸਾਹਮਣੇ ਆ ਗਈ ਤਾਂ ਤੇਰਾ ਬੁਰਾ ਹਾਲ ਕਰ ਦਾਂਗੇ ਇਹ ਤੋਂ ਬਾਅਦ, ਅੱਜ ਤਾਂ ਤੈਨੂੰ ਬਖਸ਼ਦੇ ਆ। ਚਲੋ ਜੀ, ਖਾਸ ਕਰਕੇ ਆਪਣਾ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬਦਲ। ਧੰਨਵਾਦ।